ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਦੇਵ ਜੀ ਜਗਨਨਾਥਪੁਰੀ ਗਏ ਤਾਂ ਉਨ- ਉਹਨਾਂ ਨੇ ਉੱਥੇ ਕੁਝ ਲੋਕਾਂ ਨੂੰ ਪਰਮਾਤਮਾ ਦੀ ਆਰਤੀ ਕਰਦੇ ਹੋਏ ਦੇਖਿਆ, ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਉਹਨਾਂ ਨੂੰ ਉਪਦੇਸ਼ ਦਿੱਤੇ ਕਿ ਜ- ਮਨੁੱਖ ਪਰਮਾਤਮਾ ਦੀ ਆਰਤੀ ਕਰਨ ਦੇ ਯੋਗ ਨਹੀਂ ਹੈ। ਪਰਮਾਤਮਾ ਦੀ ਆਰਤੀ ਕਰ ਤਾਂ ਸਾਰੀ ਕੁਦਰਤ ਕਰ ਰਹੀ ਹੈ, ਜਿਸ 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 ਕਰਕੇ ਸਾਨੂੰ ਵੀ ਉਸ ਕੁਦਰਤ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈ। ਸਾਡੀ ਆਰਤੀ ਕੁਝ ਇਸ ਪ੍ਰਕਾਰ ਹੈ। ਗਗਨ ਮਹਿ ਥਾਲ ਰਵ ਚੰਦ ਦੀਪਕ ਬਨੇ। ਗਗਨ ਜਿਹੜਾ ਹੈ, ਪੂਰਾ ਆਕਾਸ਼, ਉਹ ਇੱਕ ਥਾਲ ਹੈ। ਗਗਨ ਮਹਿ ਥਾਲ ਰਵ ਚੰਦ ਦੀਪਕ ਬਨੇ, ਜਿਹੜੇ ਚੰਦ ਤੇ ਸੂਰਜ ਚ ਦੀਪਕ ਨੇ। ਰਵ ਚੰਦ ਦੀਪਕ ਮਹਿ ਤਾਰਕਾ ਮੰਡਲ ਜਨਕ ਮੋਤੀ, ਤਾਰਿਆਂ ਦਾ ਮੰਡਲ ਉਸ ਵਿੱਚ ਮੋਤੀਆਂ ਵਾਂਗ ਹੈ। ਤਾਰਕਾ ਮੰਡਲ ਜਨਕ ਮੋਤੀ, ਧੂਪ ਮਲੇ ਅਨਲੋ ਪਵਨ ਚਵਰੋ ਕਰੇ। ਮੱਲਿਆ ਹਿਮਾਲਿਆ ਪਰਬਤ ਵੱਲੋਂ ਆਉਣ ਵਾਲੀਆਂ ਖੁਸ਼ਬੂਦਾਰ ਫੁੱਲਾਂ ਦੀਆਂ ਸੁਗੰਧੀਆਂ ਧੂਫ ਵਾਂਗ ਕੰਮ ਕਰ ਰਹੀਆਂ ਹਨ। ਪਵਨ ਚਵਰ ਕਰੇ, ਜਿਹੜੀ ਸ- ਹਵਾ ਗਾ ਉਹ ਚੌਰ ਕਰ ਰਹੀ ਹੈ। ਸਗਲ ਬਨਰਾਏ ਫੁਲੰਤ ਜੋਤੀ, ਸਾਰੀ ਕੁਦਰਤ ਫੁੱਲਾਂ ਦੀ ਵਰਖਾ ਕਰ ਰਹੀ ਹੈ। ਸਗਲ ਬਨਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਕੈਸੀ ਅਦਭੁਤ ਆਰਤੀ ਹੋ ਰਹੀ ਹੈ ਪਰਮਾਤਮਾ ਤੇਰੀ। ਅਨਹਤਾ ਸ਼ਬਦ ਵਾਜੰਤ ਭੇਰੀ, ਮੇਰੇ ਅੰਦ- ਮਨ ਅੰਦਰ ਵੀ ਖੁ- ਸੁ- ਰਾਗ ਵੱਜ ਰਹੇ ਨੇ, ਖੁਸ਼ੀਆਂ ਦੇ ਰਾਗ ਵੱਜ ਰਹੇ ਨੇ। ਅਨਹਤਾ ਸ਼ਬਦ ਵਾਜੰਤ ਭੇਰੀ, ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ। ਪਰਮਾਤਮਾ ਤੇਰੀਆਂ ਲੱਖਾਂ ਹੀ ਅੱਖਾਂ ਹਨ, ਪਰ ਤੇਰੀ ਪਰ ਨਿਰਾਕਾਰ ਹੋਣ ਕਰਕੇ ਪਰਮਾਤਮਾ ਇਹ ਅੱਖਾਂ ਸਾਨੂੰ ਦਿਖਾਈ ਨਹੀਂ ਦਿੰਦੀਆਂ। ਨੈ- ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ। ਤੇਰੀ ਲੱਖਾਂ ਹੀ ਮੂਰਤਾਂ ਹਨ, ਪਰ ਸ- ਨਿਰਾਕਾਰ ਹੋਣ ਕਰਕੇ ਪਰਮਾਤਮਾ ਉਹ ਮੂਰਤ ਸਾਨੂੰ ਨਹੀਂ ਦਿਖਾਈ ਦਿੰਦੀ। ਸਹਸ ਪਦ ਬਿਮਲ ਨਨ ਏਕ ਪੰਦ ਗੰਧ। ਤੇਰੇ ਪਰਮਾਤਮਾ ਤੇਰੇ ਲੱਖਾਂ ਹੀ ਪੈਰ ਹਨ, ਪਰ ਨਿਰਾਕਾਰ ਹੋਣ ਕਰਕੇ ਸਾਨੂੰ ਉਹ ਪੈਰ ਨਹੀਂ ਦਿਖਾਈ ਦਿੰਦੇ। ਸਹਸ ਪਦ ਬਿਮਲ ਨਨ ਏਕ ਪੰਦ ਗੰਧ, ਬਿਨ ਸਹਸ ਤਵ ਗੰਧ ਇਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਪਰਮਾਤਮਾ ਸਭ ਅੰਦਰ ਤੇਰੀ ਜੋਤ ਜਗ ਰਹੀ ਹੈ, ਜਿਸ ਦੀ ਜੋਤ ਨਾਲ ਅਸੀਂ ਸਾਰੇ ਚਾਨਣ ਆ ਤੇ ਅਸ- ਅਸੀਂ ਸਾਰੇ ਚਾਨਣ ਵਿੱਚ ਆ। ਤਿਸ ਦੇ ਚਾਨਣ ਸਭ ਮਹਿ ਚਾਨਣ, ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਅਨ- ਜੋ ਤਿਸ ਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ। ਤੇਰੇ ਅੰਦਿਨ ਤੇਰੇ ਤੇਰੇ ਚਰਨਾਂ ਲਈ ਤੇਰੇ ਚਰਨਾਂ ਲਈ ਪਰਮਾਤਮਾ ਮੈਂ ਪਿਆਸਾ ਹਾਂ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ, ਅਨਦਿਨ ਮੋਹਿ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੰਗ ਕੋ। ਕਿਰ- ਕਿਰਪਾ ਕਰਕੇ ਪਰਮਾਤਮਾ ਮੈਨੂੰ ਆਪਦੇ ਦਰਸ਼ਨ ਕਰਵਾ, ਮੈਂ ਪਿਆਸਾ ਹਾਂ। ਇੱਕ ਚਾਤ੍ਰਿਕ ਵਾਂਗ ਜਿਵੇਂ ਕਿ ਉਹ ਪਾਣੀ ਦੀਆਂ ਬੂੰਦਾਂ ਲਈ ਪਿਆਸਾ ਹੁੰਦਾ ਹੈ, ਕਿਰਪਾ ਕਰਕੇ ਪਰਮਾਤਮਾ ਮੈਨੂੰ ਤੂੰ ਆਪਦੇ ਦ- ਦਰਸ਼ਨ ਦੇ, ਮੈਂ ਵੀ ਪਿਆਸਾ ਹਾਂ। ਕਿਰਪਾ ਜਲ ਦੇ ਨਾਨਕ ਸਾਰੰਗ ਕੋ, ਹੋਇ ਜਾਤ ਤੇਰਾ ਨਾਏ ਵਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।